ਅੱਜ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਸੀਂ ਧਰਮ ਪ੍ਰਚਾਰ ਕਮੇਟੀ ਵੱਲੋਂ ਇਹ ਦਸਤਾਰ ਮੁਕਾਬਲੇ ਲਾਏ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਵਿਸ਼ਾਲ ਸੁੰਦਰ ਦਸਤਾਰ ਮੁਕਾਬਲਾ ਹੋਇਆ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਜੋ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਰੇ ਕਾਰਜ ਚੱਲ ਰਹੇ ਨੇ। ਕਿਤੇ ਵੀ ਕੋਈ ਭਾਵੇਂ ਕੁਦਰਤੀ ਆਫਤ ਆਉਂਦੀ ਹੈ ਜਾਂ ਕਿਤੇ ਧਰਮ ਪ੍ਰਚਾਰ ਦੀ ਗੱਲ ਹੈ ਜਾਂ ਕਿਤੇ ਲੰਗਰ ਦੀ ਗੱਲ ਹੈ ਜਾਂ ਸਿਹਤ ਸੇਵਾਵਾਂ ਦੀ ਗੱਲ ਹੈ ਜਾਂ ਐਜੂਕੇਸ਼ਨ ਦੀ ਗੱਲ ਹੈ, ਵੱਡੇ ਕਾਰਜ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾ ਰਹੇ ਨੇ। ਅਤੇ ਉਸੇ ਤਹਿਤ ਅੱਜ ਦਾ ਜਿਹੜਾ ਇਹ ਧਰਮ ਪ੍ਰਚਾਰ ਪ੍ਰਸਾਰ ਨੂੰ ਇਸ ਤਰ੍ਹਾਂ ਮੁੱਖ ਰੱਖਦਿਆਂ ਹੋਇਆ ਇਹ ਸੁੰਦਰ ਦਸਤਾਰ ਮੁਕਾਬਲੇ ਗੁਰਦੁਆਰਾ ਰੇਰੂ ਸਾਹਿਬ ਸਾਹਨੇਵਾਲ ਦਸਵੇਂ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਥਾਂ 'ਤੇ ਹੋਏ ਨੇ। ਇੱਥੋਂ ਦੀ ਪ੍ਰਬੰਧਕ ਕਮੇਟੀ ਨੇ, ਸਰਦਾਰ ਮਲਕੀਤ ਸਿੰਘ ਜੀ ਅਤੇ ਇਹਨਾਂ ਦੀ ਸਾਰੀ ਕਮੇਟੀ ਨੇ, ਬਾਬਾ ਜੀ ਕਾਰ ਸੇਵਾ ਵਾਲੇ ਸਰਦਾਰ ਮੇਜਰ ਸਿੰਘ ਜੀ, ਉਹਨਾਂ ਦੇ ਸਾਰੇ ਪ੍ਰਬੰਧਕਾਂ ਨੇ, ਵਿਸ਼ੇਸ਼ ਤੌਰ 'ਤੇ ਸਾਡੇ ਪ੍ਰਚਾਰਕ ਸਾਹਿਬਾਨ ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ, ਨਵਰੂਪ ਸਿੰਘ ਜੀ, ਉਹਨਾਂ ਨੇ ਬੜੇ ਉੱਦਮ ਕੀਤੇ, ਬੜੇ ਉਪਰਾਲੇ ਕੀਤੇ। ਬੱਤੀ ਸਕੂਲਾਂ ਦੇ ਵਿੱਚੋਂ ਤਕਰੀਬਨ ਗਿਆਰਾਂ ਸੌ ਸਾਢੇ ਗਿਆਰਾਂ ਸੌ ਦੇ ਕਰੀਬ ਬੱਚਿਆਂ ਨੇ ਭਾਗ ਲਿਆ, ਜਿਨ੍ਹਾਂ ਦੇ ਵਿੱਚੋਂ ਉਹਨਾਂ ਨੂੰ ਕਰਮਵਾਰ ਇਕਹੱਤਰ ਸੌ, ਇਕਵੰਜਾ ਸੌ, ਇਕਤਾਲੀ ਸੌ ਦੇ ਇਨਾਮ ਦਿੱਤੇ ਗਏ ਨੇ ਦੋਨਾਂ ਗਰੁੱਪਾਂ ਦੇ ਜਿਹੜੇ ਜੇਤੂ ਬੱਚੇ ਸੀਗੇ। ਅਤੇ ਮੈਂ ਅਪੀਲ ਕਰਦਾ ਸਿੱਖ ਸੰਸਾਰ ਦੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਕਿ ਬੜੀ ਚਿੰਤਾ ਹੈ ਅੱਜ ਸਾਡੇ ਸਿਰਾਂ ਤੋਂ ਦਸਤਾਰਾਂ, ਦੁਪੱਟੇ, ਦਾੜ੍ਹੇ, ਕੇਸ ਗਾਇਬ ਹੁੰਦੇ ਜਾ ਰਹੇ ਨੇ। ਮੇਰੀ ਅਪੀਲ ਹੈ ਮਾਪਿਆਂ ਨੂੰ, ਵਿਸ਼ੇਸ਼ ਕਰਕੇ ਮਾਂ ਨੂੰ ਅਤੇ ਪਿਤਾ ਨੂੰ, ਬੱਚਿਆਂ ਨੂੰ ਸੰਭਾਲੋ। ਟੀਚਰ ਸਾਹਿਬਾਨ ਨੂੰ ਵੀ ਬੇਨਤੀ ਆ, ਬੱਚਿਆਂ ਨੂੰ ਸੰਭਾਲੋ, ਇਹਨਾਂ ਦੇ ਸਿਰਾਂ 'ਤੇ ਸੋਹਣੀਆਂ ਦਸਤਾਰਾਂ ਹੋਣ, ਕੇਸ ਹੋਣ, ਦਾੜ੍ਹੇ ਹੋਣ, ਤਾਂ ਕਿ ਜਿਹੜਾ ਸਾਡਾ ਸਿੱਖੀ ਸਰੂਪ ਹੈ ਉਹ ਸੰਭਾਲਿਆ ਜਾ ਸਕੇ। ਅੱਜ ਦੇ ਇਸ ਉੱਦਮ ਦੇ ਲਈ ਜਿਨ੍ਹਾਂ ਜਿਨ੍ਹਾਂ ਨੇ ਵੀ, ਸਾਰੀ ਪ੍ਰੈਸ ਦਾ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਭਾਗ ਲਿਆ, ਜਿਸ ਨੇ ਵੀ ਇਸ ਦੇ ਵਿੱਚ ਉੱਦਮ ਕੀਤਾ, ਉਪਰਾਲਾ ਕੀਤਾ, ਸਾਰੇ ਗੁਰਦੁਆਰਾ ਸਾਹਿਬਾਨ ਦੇ ਮੈਨੇਜਰ ਸਾਹਿਬਾਨ, ਗੁਰਦੁਆਰਾ ਆਲਮਗੀਰ ਤੋਂ ਸਰਦਾਰ ਹਰਦੀਪ ਸਿੰਘ ਜੀ, ਗੁਰਦੁਆਰਾ ਕਟਾਣਾ ਸਾਹਿਬ ਤੋਂ ਨਰਿੰਦਰਦੀਪ ਸਿੰਘ ਜੀ, ਕੇਹਰ ਸਿੰਘ ਜੀ, ਗੁਰਦੁਆਰਾ ਮੰਜੀ ਸਾਹਿਬ ਕੋਟਾ ਤੋਂ ਨਰਿੰਦਰ ਸਿੰਘ ਜੀ, ਸਰਦਾਰ ਗੁਰਚਰਨ ਸਿੰਘ ਜੀ ਅਤੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਵਤੇਜ ਸਿੰਘ ਜੀ ਖੱਟੜਾ। ਮੈਂ ਸਾਰੇ ਜਿੰਨਿਆਂ ਨੇ ਵੀ ਇਹਦੇ ਇਹਦੇ ਵਿੱਚ ਉੱਦਮ ਉਪਰਾਲਾ ਕੀਤਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਿੱਖੀ ਸਰੂਪ ਬਣਿਆ ਬਚਿਆ ਰਹੇ। ਮੈਂ ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਕਿ ਕਿਰਪਾਲਤਾ ਕਰਕੇ ਮਿਹਰ ਕਰੋ, ਸਾਰਾ ਸਿੱਖ ਸੰਸਾਰ ਹੈ ਜਿਹੜਾ ਉਹ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਵਿਚਰੇ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਹਰਪਾਲ ਸਿੰਘ ਜੱਦਾ ਜੱਲਾ ਮੈਂਬਰ ਸ਼੍ਰੋਮਣੀ ਕਮੇਟੀ ਦੋਰਾਹਾ ਨੇ ਸੁੰਦਰ ਦਸਤਾਰ ਮੁਕਾਬਲੇ ਕਰਾਏ ਅਤੇ ਵਧੀਆ ਇਨਾਮ ਦੇ ਕੇ ਬੱਚਿਆਂ ਨੂੰ ਨਿਵਾਜਿਆ। ਅਸੀਂ ਇਹਨਾਂ ਦਾ ਗੁਰਦੁਆਰਾ ਗੁਰੂ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।